ਇਸ ਸਥਾਨ ਤੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਨੇ 5 ਸਾਲ ਰਹਿ ਕੇ ਤਪੱਸਿਆ ਕੀਤੀ। ਪੰਡਤ ਮਿਹਰ ਚੰਦ ਦੇ ਘਰ ਛੱਤ ਪਾਉਂਦਿਆਂ ਜੋ ਕਿ ਇੱਥੇ ਸ਼ਤੀਰ ਮੌਜੂਦ ਹਨ, ਉਹ 2-2 ਫੁੱਟ ਛੋਟੇ ਰਹਿ ਗਏ ਸੀ। 2-2 ਫੁੱਟ ਛੋਟੇ ਰਹਿ ਗਏ ਸੀ, ਉਹ ਸ਼ਤੀਰ ਉੱਥੇ ਆਪੇ ਹੀ ਪੂਰੇ ਹੋ ਗਏ, ਕਹਿਣ ਦਾ ਭਾਵ ਵੱਧ ਗਏ।
ਸਵਾਗਤ ਹੈ ਨਵੀਂ ਵੀਡੀਓ ਵਿੱਚ। ਅੱਜ ਮੈਂ ਪਹੁੰਚਿਆ ਨਾਨਕਸਰ ਗੁਰਦੁਆਰਾ ਤਪਸਥਾਨ ਬਾਬਾ ਨੰਦ ਸਿੰਘ ਜੀ। ਤੁਸੀਂ ਪਹਿਲਾਂ ਤਾਂ ਗੁਰਦੁਆਰਾ ਸਾਹਿਬ ਨਾਨਕਸਰ ਕਲੇਰਾਂ ਦਾ ਤਾਂ ਨਾਮ ਸੁਣਿਆ ਹੋਣਾ, ਇੱਕ ਹੋਰ ਗੁਰਦੁਆਰਾ ਸਾਹਿਬ ਸਥਿਤ ਹੈ ਨਾਨਕਸਰ ਪਿੰਡ ਟਿੰਡਾਂ ਵਾਲੀ। ਆਜੋ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਾਣਦੇ ਹਾਂ ਤੇ ਗੁਰਦੁਆਰਾ ਸਾਹਿਬ ਦੀ ਸਾਰੀ ਬਿਲਡਿੰਗ ਆਪਾਂ ਇਸ ਵੀਡੀਓ ਵਿੱਚ ਦੇਖਾਂਗੇ। ਵੀਡੀਓ ਨੂੰ ਲਾਸਟ ਤੱਕ ਸਾਰੇ ਜ਼ਰੂਰ ਦੇਖਣਾ ਤੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਤੇ ਇਹ ਆ ਗਿਆ ਜੀ ਪਿੰਡ ਦਾ ਗੇਟ ਬਣਿਆ ਗੁਰਦੁਆਰਾ ਸਾਹਿਬ ਦਾ। ਚੱਕ ਦਮਾਲ ਪਿੰਡ ਦਾ ਨਾਂ ਤੇ ਟਿੰਡਾਂ ਵਾਲੀ ਪਿੰਡ ਦਾ ਨਾਂ ਵੀ ਕਹਿ ਦਿੰਦੇ ਹੈਗੇ। ਜ਼ਿਲ੍ਹਾ ਫਾਜ਼ਿਲਕਾ ਪੈਂਦਾ ਹੈ ਅਤੇ ਇਹਨੂੰ ਹਲਕਾ ਜਲਾਲਾਬਾਦ ਪੈ ਜਾਂਦਾ ਗਾ। ਅਤੇ ਇੱਥੋਂ ਜਗ੍ਹਾ ਜਗ੍ਹਾ 'ਤੇ ਬੋਰਡ ਲੱਗੇ ਹੋਏ ਆ ਗੁਰਦੁਆਰਾ ਸਾਹਿਬ ਪਹੁੰਚਣ ਲਈ, ਰਸਤੇ ਲਈ ਸਾਰਾ ਨਿਸ਼ਾਨ ਬਣਾਏ ਹੋਏ ਨੇ, ਜਗ੍ਹਾ ਜਗ੍ਹਾ 'ਤੇ ਡਾਇਰੈਕਸ਼ਨ ਬੋਰਡ ਲੱਗੇ ਹੋਏ ਨੇ। ਸਿਰਫ 1 ਜਾਂ 2 ਕਿਲੋਮੀਟਰ ਦੀ ਦੂਰੀ 'ਤੇ ਰਸਤਾ, ਇਹ ਤਾਂ ਸਪੈਸ਼ਲ ਰਸਤਾ ਜਾ ਰਿਹਾ ਜਿਹੜਾ ਇਹ ਗੁਰਦੁਆਰਾ ਸਾਹਿਬ ਵੱਲ ਜਾ ਰਿਹਾ, 1 ਜਾਂ 2 ਕਿਲੋਮੀਟਰ ਦੀ ਦੂਰੀ 'ਤੇ ਸਥਿਤ ਹੈਗਾ। ਜਗ੍ਹਾ ਜਗ੍ਹਾ 'ਤੇ ਬੋਰਡ ਲੱਗੇ ਹੋਏ ਨੇ, ਜਿਵੇਂ ਇਸ ਤਰ੍ਹਾਂ ਇੱਕ ਆਹ ਬੋਰਡ ਲੱਗਿਆ ਹੋਇਆ ਸਾਹਮਣੇ ਗੁਰਦੁਆਰਾ ਸਾਹਿਬ ਦਾ ਡਾਇਰੈਕਸ਼ਨ ਦਾ ਸਪੈਸ਼ਲ ਰਸਤਾ ਇਹ ਜਿਹੜਾ ਜਾਂਦਾ ਹੈਗਾ, ਇੱਥੋਂ ਲੈਫਟ ਸਾਈਡ ਮੁੜ ਕੇ ਗੁਰਦੁਆਰਾ ਸਾਹਿਬ ਵੱਲ ਅੱਗੇ ਚਲਾ ਜਾਂਦਾ। ਅੱਗੇ ਜਿਹੜਾ ਸੜਕ ਲਿੰਕ ਰੋਡ ਜਾ ਰਿਹਾ, ਉਹ ਅੱਗੇ ਪਿੰਡਾਂ ਵੱਲ ਚਲੀ ਜਾਂਦੀ ਹੈਗੀ। ਅਤੇ ਇਹ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਜੀ। ਸਾਹਮਣੇ ਹੀ ਗੁਰਦੁਆਰਾ ਸਾਹਿਬ ਦੇ ਲੈਫਟ ਸਾਈਡ ਹੀ ਸਾਹਮਣੇ ਬਿਲਕੁਲ ਪਾਰਕਿੰਗ ਹੈ, ਗੱਡੀ ਬਾਈਕ ਪਾਰਕ ਕਰ ਸਕਦੇ ਹੈਗੇ। ਅਤੇ ਸਾਹਮਣੇ ਗੁਰਦੁਆਰਾ ਸਾਹਿਬ ਦਾ ਵਿਊ ਦਾ ਸਾਰਾ ਦਾ ਸਾਰਾ ਦਿਖਦਾ ਅਤੇ ਗੁਰਦੁਆਰਾ ਸਾਹਿਬ ਬਹੁਤ ਹੀ ਸੋਹਣਾ ਅਤੇ ਸਾਫ਼ ਸੁਥਰਾ ਬਣਾਇਆ ਹੋਇਆ ਹੈਗਾ। ਅਤੇ ਜਦੋਂ ਇੱਥੇ ਪੂਰਨਮਾਸ਼ੀ ਹੁੰਦੀ ਆ ਜਾਂ ਪੰਚਮੀ ਲੱਗਦੀ ਉਸ ਦਿਨ ਸੰਗਤਾਂ ਦਾ ਬਹੁਤ ਇਕੱਠ ਇੱਥੇ ਬਹੁਤ ਜ਼ਿਆਦਾ ਇਕੱਠ ਹੁੰਦਾ ਗਾ ਅਤੇ ਦੂਰੋਂ ਦੂਰੋਂ ਸੰਗਤ ਇੱਥੇ ਆਉਂਦੀ ਹੈਗੀ। ਬਾਬਾ ਨੰਦ ਸਿੰਘ ਜੀ ਨੇ ਇੱਥੇ ਤਪੱਸਿਆ ਕੀਤੀ ਸੀ ਇਸ ਸਥਾਨ 'ਤੇ। ਇੱਥੇ ਛੱਪੜ ਹੁੰਦਾ ਸੀ ਜਿਹੜਾ ਕਿ ਪਹਿਲਾਂ ਉਸ ਟਾਈਮ 'ਤੇ ਜੋ ਇੱਥੋਂ ਦੇ ਆਸੇ ਪਾਸੇ ਦੇ ਖੇਤਾਂ ਦੇ ਮਾਲਕ ਸਨ, ਉਹ ਇਹਨੂੰ ਭਰਨ ਦੀ ਕੋਸ਼ਿਸ਼ ਕਰਦੇ ਸਨ, ਉਹ ਪਰ ਭਰਿਆ ਨਹੀਂ ਜਾਂਦਾ ਸੀਗਾ। ਬਾਬਾ ਨੰਦ ਸਿੰਘ ਜੀ ਸ਼ਕਤੀ ਦੇ ਮਾਲਕ ਸਨ, ਜੋ ਇੱਥੇ ਗੁਰਦੁਆਰਾ ਸਾਹਿਬ ਹੁਣ ਮੌਜੂਦ ਹੈ।
ਜੇਕਰ ਆਪਾਂ ਬਾਬਾ ਨੰਦ ਸਿੰਘ ਜੀ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਬਾਬਾ ਨੰਦ ਸਿੰਘ ਜੀ ਸਿੱਖ ਕੌਮ ਦੇ ਵਿੱਚ ਇੱਕ ਮਹਾਨ ਤਪਸਵੀ ਸਨ, ਨਾਮ ਬਾਣੀ ਦੇ ਰਸੀਏ ਅਤੇ ਪੂਰਨ ਮਹਾਨ ਪੁਰਖ ਸਨ। ਉਹਨਾਂ ਨੇ ਆਪਣਾ ਸਾਰਾ ਜੀਵਨ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਵਿੱਚ ਹੀ ਬਤੀਤ ਕੀਤਾ ਸੀਗਾ। ਬਾਬਾ ਜੀ ਦਾ ਜਨਮ ਹੋਇਆ ਸੀ 13 ਨਵੰਬਰ 1870 ਈਸਵੀ, ਕੱਤਕ ਦੀ ਪੂਰਨਮਾਸ਼ੀ, ਪਿੰਡ ਸ਼ੇਰਪੁਰਾ, ਜ਼ਿਲ੍ਹਾ ਲੁਧਿਆਣਾ ਵਿਖੇ, ਜਗਰਾਉਂ ਜੋ ਹਲਕਾ ਪੈਂਦਾ ਹੁਣ। ਬਾਬਾ ਜੀ ਦੇ ਪਿਤਾ ਦਾ ਨਾਮ ਸੀ ਸਰਦਾਰ ਜੈ ਸਿੰਘ ਅਤੇ ਮਾਤਾ ਦਾ ਨਾਮ ਸੀ ਬੀਬੀ ਸਦਾ ਕੌਰ ਜੀ। ਬਚਪਨ ਤੋਂ ਹੀ ਬਾਬਾ ਜੀ ਦੁਨਿਆਵੀ ਕੰਮਾਂ ਤੋਂ ਦੂਰ ਰਹਿੰਦੇ ਸਨ ਅਤੇ ਪਰਮਾਤਮਾ ਦੀ ਭਗਤੀ ਵਿੱਚ ਲੀਨ ਰਹਿੰਦੇ ਸੀਗੇ। ਬਾਬਾ ਜੀ ਨੇ ਹਜ਼ੂਰ ਸਾਹਿਬ ਵਿਖੇ ਵੀ ਕੁਝ ਸਮਾਂ ਬਤੀਤ ਕੀਤਾ ਸੀ ਅਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਅਤੇ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਇੱਕ ਉਹਨਾਂ ਦਾ ਉਪਦੇਸ਼ ਸੀਗਾ ਕਿ ਕੇਵਲ ਇੱਕ ਕਿਤਾਬ ਨਹੀਂ, ਸਗੋਂ ਜਾਗਤ ਜੋਤ ਹੈ, ਸਾਕਸ਼ਾਤ ਗੁਰੂ ਨਾਨਕ ਦੇਵ ਜੀ ਦਾ ਸਰੂਪ ਹੈ। ਉਹਨਾਂ ਨੇ ਗੁਰੂ ਸਾਹਿਬ ਜੀ ਦੇ ਅਦਬ ਅਤੇ ਸਤਿਕਾਰ ਦੀ ਮਰਿਆਦਾ ਨੂੰ ਬਹੁਤ ਉੱਚਾ ਚੱਕਿਆ ਸੀ, ਗੁਰੂ ਗ੍ਰੰਥ ਸਾਹਿਬ ਜੀ ਦੀ ਅਦਬ ਅਤੇ ਸਤਿਕਾਰ ਨੂੰ। ਉਹਨਾਂ ਨੇ ਹਮੇਸ਼ਾ ਸੰਗਤਾਂ ਨੂੰ ਵਾਹਿਗੁਰੂ ਦਾ ਨਾਮ ਜਪਣ, ਗੁਰਬਾਣੀ ਨਾਲ ਜੁੜਨ ਲਈ ਪ੍ਰੇਰਿਤ ਕੀਤਾ ਸੀਗਾ। ਇੰਨੇ ਮਹਾਨ ਹੋਣ ਦੇ ਬਾਵਜੂਦ ਵੀ ਉਹ ਹਮੇਸ਼ਾ ਗੁਰੂ ਘਰ ਦੇ ਇੱਕ ਨਿਮਾਣੇ ਜਿਹੇ ਸਿੱਖ ਬਣ ਕੇ ਰਹਿੰਦੇ ਸੀ। ਇਹ ਉਹ ਜਗ੍ਹਾ ਹੈਗੀ ਗੁਰਦੁਆਰਾ ਸਾਹਿਬ ਜੋ ਥੱਲੇ ਨੀਚੇ ਭੋਰਾ ਸਾਹਿਬ ਬਣਿਆ ਹੋਇਆ। ਇੱਥੇ ਬਾਬਾ ਨੰਦ ਸਿੰਘ ਜੀ ਨੇ 5 ਸਾਲ ਤਪੱਸਿਆ ਕੀਤੀ ਸੀ ਇਸ ਜਗ੍ਹਾ 'ਤੇ ਬੈਠ ਕੇ, ਜਿੱਥੇ ਹੁਣ ਗੁਰਦੁਆਰਾ ਸਾਹਿਬ ਮੌਜੂਦ ਹੈ। ਅਤੇ ਇੱਥੇ ਹੀ ਬਾਬਾ ਜੀ ਦੇ ਉਸ ਹੱਥੀਂ ਬਣਾਏ ਹੋਏ ਸ਼ਤੀਰ ਵੀ ਮੌਜੂਦ ਹੈ ਅਤੇ ਹੱਥੀਂ ਬਣੇ ਹੋਏ ਜੋ ਦਰਵਾਜ਼ਾ ਸੀ ਉਹ ਵੀ ਮੌਜੂਦ ਹੈ ਇਸ ਜਗ੍ਹਾ 'ਤੇ ਹੀ। ਅਤੇ ਬਾਬਾ ਨੰਦ ਸਿੰਘ ਜੀ ਮਿਸਤਰੀ ਦਾ ਕੰਮ ਕਰਦੇ ਸੀ, ਜਿਹੜਾ ਉਹ ਸਾਰਾ ਸੰਦ ਵੀ ਇੱਥੇ ਮੌਜੂਦ ਹਨ।
ਅਤੇ ਇਹ ਉਹ ਵਾਲੇ ਸ਼ਤੀਰ ਹਨ ਜਿਹੜੇ ਉਸ ਟਾਈਮ 'ਤੇ ਬਾਬਾ ਨੰਦ ਸਿੰਘ ਜੀ ਨੇ ਕਿਸੇ ਪੰਡਤ ਦੇ ਘਰ ਛੱਤ ਪਾਉਂਦੇ ਸਮੇਂ ਪਾਏ ਸਨ ਅਤੇ ਛੋਟੇ ਰਹਿ ਗਏ ਸਨ ਅਤੇ ਬਾਬਾ ਜੀ ਦੀ ਅਰਦਾਸ ਬੇਨਤੀ ਤੋਂ ਬਾਅਦ ਇਹ ਸ਼ਤੀਰ ਪੂਰੇ ਹੋ ਗਏ ਸਨ। ਉਸੇ ਥਾਂ 'ਤੇ ਇਹੀ ਸ਼ਤੀਰ ਦੁਬਾਰਾ ਫਿਰ ਸ਼ਕਤੀ ਨਾਲ, ਦੇਖੋ ਪਰਮਾਤਮਾ ਦੀ ਕਿਰਪਾ ਨਾਲ ਪੂਰੇ ਹੋ ਗਏ ਸੀ। ਅਤੇ ਇਹ ਬਾਬਾ ਨੰਦ ਸਿੰਘ ਜੀ ਦੇ ਹੱਥੀਂ ਬਣਾਈ ਹੋਈ ਜੋੜੀ ਆ ਜਿਹੜੀ ਬਾਬਾ ਨੰਦ ਸਿੰਘ ਜੀ ਨੇ ਆਪਣੇ ਹੱਥਾਂ ਨਾਲ ਬਣਾਈ ਸੀ। ਦਰਵਾਜ਼ਾ ਇਹ ਆਪਣੇ ਹੱਥੀਂ ਬਣਿਆ ਹੋਇਆ ਅਤੇ ਇਸ ਦਰਵਾਜ਼ੇ ਦੇ ਅੰਦਰ ਹੀ ਬਾਬਾ ਨੰਦ ਸਿੰਘ ਜੀ ਦੇ ਔਜ਼ਾਰ ਮੌਜੂਦ ਹਨ। ਅਤੇ ਇਸ ਗੁਰਦੁਆਰਾ ਸਾਹਿਬ 'ਤੇ ਹੋਰ ਵੀ ਬਾਬਾ ਨੰਦ ਸਿੰਘ ਸਾਹਿਬ ਜੀ, ਜਿਵੇਂ ਨਾਨਕਸਰ ਕਲੇਰਾਂ ਗੁਰਦੁਆਰਾ ਸਾਹਿਬ ਨੇ ਜਿੰਨੇ ਵੀ, ਉੱਥੇ ਮਾਇਆ ਦਾ ਮੱਥਾ ਨਹੀਂ ਟੇਕਦਾ, ਮੱਥਾ ਟੇਕਿਆ ਜਾਂਦਾ ਤਾਂ ਮਿਸਰੀ ਦਾ ਮੱਥਾ ਟੇਕਿਆ ਜਾਂਦਾ ਗਾ। ਇਸ ਕਰਕੇ ਇਹ ਜਗ੍ਹਾ ਹੀ ਬਾਬਾ ਨੰਦ ਸਿੰਘ ਜੀ ਸੀ ਐਸੇ ਸਨ ਕਿ ਉਹ ਹਮੇਸ਼ਾ ਭਗਤੀ ਦਾ ਨਾਮ ਦੀ ਗੱਲ ਕਰਦੇ ਸਨ ਅਤੇ ਜਿਵੇਂ ਕਹਿ ਦਈਏ ਦੁਨਿਆਵੀ ਕੰਮਾਂ ਤੋਂ ਅਤੇ ਮਾਇਆ ਸੀ ਪੈਸੇ ਤੋਂ ਦੂਰ ਰਹਿੰਦੇ ਸਨ। ਅਤੇ ਬਾਬਾ ਜੀ ਦਾ ਇੱਥੋਂ ਦਾ ਇਤਿਹਾਸ ਸਾਰਾ ਇੱਥੇ ਇੱਕ ਗੁਰੂ ਘਰ ਵਿੱਚ ਸੇਵਾਦਾਰ ਰਹਿੰਦੇ ਨੇ ਬਾਬਾ ਜੀ, ਉਹਨਾਂ ਦੇ ਆਪਾਂ ਮੂੰਹ ਜ਼ਬਾਨੀ ਜਾਣਦੇ ਹਾਂ। ਚਲੋ ਆਪਾਂ ਸਾਰਾ ਇਤਿਹਾਸ ਜਾਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਥਾਨ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਜੀਆਂ ਦਾ। ਇਸ ਸਥਾਨ 'ਤੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਨੇ 5 ਸਾਲ ਰਹਿ ਕੇ ਤਪੱਸਿਆ ਕੀਤੀ। ਬਾਬਾ ਜੀ ਮਿਸਤਰੀ ਦਾ ਕੰਮ ਕਰਿਆ ਕਰਦੇ ਸੀ। ਇੱਥੇ ਨਾਲ ਦੇ ਪਿੰਡ, ਪਿੰਡ ਬਾਹਮਣੀ ਵਾਲੇ ਪੰਡਤ ਮਿਹਰ ਚੰਦ ਦੇ ਘਰ ਛੱਤ ਪਾਉਂਦਿਆਂ ਜੋ ਕਿ ਇੱਥੇ ਸ਼ਤੀਰ ਮੌਜੂਦ ਹਨ, ਉਹ 2-2 ਫੁੱਟ ਛੋਟੇ ਰਹਿ ਗਏ ਸੀ। ਫਿਰ ਬਾਬਾ ਜੀ ਨੂੰ ਜਦੋਂ ਪਤਾ ਲੱਗਾ ਵੀ ਸ਼ਤੀਰ ਛੋਟੇ ਰਹਿ ਗਏ ਆ, ਬਾਬਾ ਜੀ ਸ਼ਾਮ ਨੂੰ ਕੰਮ ਛੱਡ ਕੇ ਇਸ ਸਥਾਨ 'ਤੇ ਆ ਗਏ। ਫਿਰ ਇੱਥੇ ਬਾਬਾ ਜੀ ਫਿਰ ਜਿਵੇਂ ਰੋਜ਼ ਦੇ ਤਰ੍ਹਾਂ ਬੰਦਗੀ ਦੇ ਵਿੱਚ ਲੀਨ ਹੋਏ ਅਤੇ ਇਸ ਸਥਾਨ 'ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਜੀਆਂ ਨੂੰ ਦਰਸ਼ਨ ਦਿੱਤੇ ਅਤੇ ਆਖਿਆ, ਸੰਤ ਜੀ ਆਪਾਂ ਨਾਮ ਦੀਆਂ ਛੱਤਾਂ ਪਾਉਣੀਆਂ ਏ, ਦੁਨਿਆਵੀ ਛੱਤਾਂ ਨਹੀਂ ਪਾਉਣੀਆਂ। ਹੁਣ ਜਿਹੜੀ ਇੱਕ ਛੱਤ ਰਹਿ ਗਈ ਏ, ਇਹ ਤੁਸੀਂ ਪਾਓ ਅਤੇ ਬਾਅਦ 'ਚ ਤੁਸੀਂ ਨਾਮ ਦੀਆਂ ਹੀ ਛੱਤਾਂ ਪਾਉਣੀਆਂ ਨੇ। ਉਸ ਤੋਂ ਬਾਅਦ ਬਾਬਾ ਜੀ ਸਵੇਰੇ ਗਏ ਅਤੇ ਪੰਡਤ ਮਿਹਰ ਚੰਦ ਬਾਬਾ ਜੀ ਨੂੰ ਕਬੋਲ ਬਚਨ ਬੋਲ ਕੇ ਆਖਦਾ ਏ ਵੀ ਰਾਤ ਤਾਂ ਸ਼ਤੀਰ ਛੋਟੇ ਰਹਿ ਗਏ ਸੀ, ਹੁਣ ਰਾਤੋਂ ਰਾਤ ਕੋਈ ਵੱਡੇ ਤਾਂ ਕਰ ਨਹੀਂ ਗਿਆ, ਤੁਸੀਂ ਫੇਰ ਛੱਤ ਪਾਉਣ ਆ ਗਏ ਹੋ। ਤੇ ਬਾਬਾ ਜੀ ਨੇ ਆਖਿਆ, ਸਾਨੂੰ ਭਾਈ ਸਾਡਾ ਕੰਮ ਕਰ ਲੈਂਦੇ, ਬਾਅਦ 'ਚ ਜੋ ਤੁਸੀਂ ਕਹੋਗੇ ਅਸੀਂ ਉਹ ਕਰਨ ਨੂੰ ਤਿਆਰ ਹਾਂ। ਬਾਬਾ ਜੀ ਨੇ ਉਹ ਸ਼ਤੀਰ ਅੰਦਰ ਮੰਗਾਏ ਤੇ ਆਖਿਆ, ਜਿਵੇਂ ਜਿਵੇਂ ਸ਼ਤੀਰ ਤਾਂ ਛੱਤ ਵੱਲ ਨੂੰ ਚੱਕਣੇ ਨੇ, ਸਾਰਿਆਂ ਨੇ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਬੋਲਣਾ ਏ। ਜਦੋਂ ਬਾਬਾ ਜੀ ਸ਼ਤੀਰ ਤਾਂ ਨੂੰ ਛੱਤ ਵੱਲ ਲਿਜਾ ਰਹੇ ਸੀ, ਛੱਤ 'ਤੇ ਪਾ ਰਹੇ ਸੀ, ਜਿੱਥੇ ਸ਼ਤੀਰ 2-2 ਫੁੱਟ ਛੋਟੇ ਰਹਿ ਗਏ ਸੀ, ਉਹ ਸ਼ਤੀਰ ਉੱਥੇ ਆਪੇ ਹੀ ਪੂਰੇ ਹੋ ਗਏ, ਕਹਿਣ ਦਾ ਭਾਵ ਵੱਧ ਗਏ। ਫਿਰ ਪੰਡਿਤ ਮਿਹਰ ਚੰਦ ਜੀਆਂ ਦੇ ਹੋਣਾ ਤੋਂ ਬਾਅਦ ਉਹਨਾਂ ਦੇ ਪਰਿਵਾਰ ਨੂੰ ਸੁਪਨਾ ਆਇਆ, ਉਹ ਸ਼ਤੀਰ ਫਿਰ ਇੱਥੇ ਛੱਡ ਕੇ ਗਏ। ਉਹ ਇਸ ਸਥਾਨ 'ਤੇ ਸ਼ਤੀਰ ਅਜੇ ਵੀ ਮੌਜੂਦ ਹਨ। ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਨਾਨਕਸਰ ਕਲੇਰਾਂ ਵਾਲੇ, ਜਿਨ੍ਹਾਂ ਨੇ ਧੰਨ ਧੰਨ ਬਾਬਾ ਨੰਦ ਸਿੰਘ ਜੀਆਂ ਤੋਂ ਸੇਵਾ ਕਰਦਿਆਂ ਹੋਇਆਂ ਇਸ ਸਥਾਨ 'ਤੇ ਬਾਬਾ ਅਮਰਜੀਤ ਸਿੰਘ ਜੀ ਨੂੰ ਇਸ ਸਥਾਨ 'ਤੇ ਲਿਆਂਦਾ ਅਤੇ ਉੱਥੋਂ ਦਾ ਮੁੱਖ ਸੇਵਾਦਾਰ ਬਣਾਇਆ। ਹੁਣ ਇੱਥੋਂ ਦੀ ਸੇਵਾ ਸੰਤ ਬਾਬਾ ਅਮਰਜੀਤ ਸਿੰਘ ਜੀ ਕਰਾ ਰਹੇ ਨੇ। ਇਸ ਸਥਾਨ 'ਤੇ ਆਪ ਜੀ ਆਓ, ਦਰਸ਼ਨ ਕਰੋ। ਬਾਬਾ ਜੀ ਦੇ ਹੱਥਾਂ ਦਾ ਬਣਿਆ ਹੋਇਆ ਦਰਵਾਜ਼ਾ ਵੀ ਇੱਥੇ ਮੌਜੂਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ, ਇੱਕ ਇਹ ਬਾਬਾ ਨੰਦ ਸਿੰਘ ਜੀ ਦੇ ਕਿਹੜੇ ਸਮੇਂ ਦੀ ਸਨ, ਕਿਹੜੇ ਸੰਨ ਦੀ ਇਹ ਗੱਲ ਆ ਜੀ ਸਾਰਾ?
ਜਦੋਂ ਖੁਦਾਈ ਦਾ ਟਾਈਮ
ਹਾਂ, ਵੀ ਜਦੋਂ ਇਹ
ਇਹ ਸਥਾਨ ਦੀ ਸੇਵਾ 92 ਵਿੱਚ ਪਤਾ ਲੱਗਾ ਜੀ, 1900।
ਪ੍ਰਗਟ ਹੋਇਆ ਸੀ ਗੁਰਦੁਆਰਾ ਸਾਹਿਬ।
ਤੇ ਉਹ ਬਾਬਾ ਜੀ ਦੇ ਵੀ ਜਿਹੜੇ ਕਿਹੜੇ ਸੰਨ 'ਚ ਬਾਬਾ ਜੀ ਇੱਥੇ ਰਹਿੰਦੇ ਸਨ ਤੇ ਜਦੋਂ ਸ਼ਤੀਰ ਸੀਗੇ, ਉਹ ਸੰਨ ਦਾ ਕੁਛ ਮਾੜਾ ਜਿਹਾ ਦੱਸ ਦਿਓ।
ਅੱਜ ਤੋਂ 150 ਸਾਲ ਪਹਿਲਾਂ ਜੀ।
ਠੀਕ ਹੈ, 150।
ਇਸ ਸਥਾਨ 'ਤੇ ਪਿੰਡ ਸ਼ੇਰਪੁਰ ਬਾਬਾ ਜੀ ਦਾ ਪਿੰਡ ਸੀ ਜੀ, ਸ਼ੇਰਪੁਰ ਕਲਾਂ।
ਠੀਕ ਹੈ ਜੀ।
ਤੇ ਉੱਥੋਂ ਦੀਆਂ ਦੋ ਲੜਕੀਆਂ ਇਸ ਪਿੰਡ ਦੇ ਵਿੱਚ ਟਿੰਡਾਂ ਵਾਲੇ ਪਿੰਡ 'ਚ ਵਿਆਹੀਆਂ ਸੀ ਤੇ ਇੱਥੇ ਕੋਈ ਵੀ ਮਿਸਤਰੀ ਨਹੀਂ ਸੀ ਹੁੰਦਾ। ਫਿਰ ਇਹ ਲੜਕੀਆਂ ਨੇ ਆਪਦੇ ਮਾਂ ਪਿਓ ਦੇ ਨਾਲ ਗੱਲ ਕਰਕੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਹੁਣਾਂ ਦੇ ਘਰੇ ਗੱਲ ਕੀਤੀ ਉਹਨਾਂ ਦੇ ਮਾਤਾ ਪਿਤਾ ਦੇ ਨਾਲ। ਉਹਨਾਂ ਨੇ ਕਿਹਾ ਵੀ ਨੰਦ ਸਿੰਘ ਖੂਹ ਦੀ ਮੋੜ 'ਤੇ ਬੈਠਾ ਰਹਿੰਦਾ। ਬਾਬਾ ਜੀ ਖੂਹ ਦੀ ਮੋੜ 'ਤੇ ਬਹਿ ਕੇ ਨਾਮ ਜਪਿਆ ਕਰਦੇ ਸੀ। ਉਹ ਕਹਿੰਦੇ ਵੀ ਨੰਦ ਸਿੰਘ ਕੁਝ ਨਹੀਂ ਕਰਦਾ, ਇਹਨੂੰ ਲੈ ਜਾਓ। ਉਹ ਇੱਥੇ ਲੈ ਕੇ ਆਏ ਸੀ ਬਾਬਾ ਜੀ ਨੂੰ।
ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਤੇ ਜਦ ਗੁਰੂ ਘਰ ਤੋਂ ਵਾਪਸ ਆ ਰਹੇ ਸੀ ਤਾਂ ਅਸੀਂ ਉਧਰ ਪਿੰਡਾਂ ਵਿੱਚ ਦੀ ਆਉਂਦੇ ਹੋਏ ਇਹ ਪਿੰਡ ਵਿੱਚ ਦੀ ਆਏ। ਇਹ ਪਿੰਡ ਸ਼ੁਭਮਨ ਗਿੱਲ ਦਾ ਪਿੰਡ ਹੈ, ਜੋ ਇੰਡੀਅਨ ਕ੍ਰਿਕਟਰ ਹੈਗਾ। ਉਹਦਾ ਇਹ ਪੁਰਾਣਾ ਘਰ ਸੀ ਜਿਹੜਾ ਸਾਹਮਣੇ ਬੇਰੀ ਵਾਲਾ ਦਿਸ ਰਿਹਾ। ਵੀਡੀਓ ਤਾਂ ਲੰਬੀ ਲੈਣੀ ਸੀ ਪਰ ਟਾਈਮ ਨਹੀਂ ਸੀ, ਇਹ ਫੋਟੋ ਲਈ ਗਈ। ਇਹ ਸ਼ੁਭਮਨ ਗਿੱਲ ਦਾ ਪੁਰਾਣਾ ਘਰ ਹੈ, ਇੱਥੇ ਉਹਦੇ ਦਾਦਾ ਦਾਦੀ ਰਹਿੰਦੇ ਹਨ।